ਕੀ ਤੁਹਾਨੂੰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ? ਸਾਰੀ ਰਾਤ ਮਨ 'ਚ ਕੁਛ ਨਾ ਕੁਛ ਚੱਲੀ ਜਾਂਦਾ, ਸਵੇਰੇ ਉੱਠ ਨਹੀਂ ਹੁੰਦਾ, ਜਾਂ ਉੱਠ ਕੇ ਤਾਜ਼ਾ ਨਹੀਂ ਮਹਿਸੂਸ ਹੁੰਦਾ, ਜਾਂ ਉੱਠ ਕੇ ਸਿਰ ਦਰਦ ਹੁੰਦਾ ਹੈ। ਜੇ ਤੁਹਾਡੇ ਵੀ ਇਹ ਸਵਾਲ ਨੇ ਤਾਂ ਇਹ ਵੀਡੀਓਜ਼ ਜ਼ਰੂਰ ਦੇਖੋ ਤੇ ਤੁਹਾਡੇ ਸਾਰੇ ਜੋ ਸਵਾਲਾਂ ਦੇ ਜਵਾਬ ਮਿਲ ਜਾਣਗੇ। ਕੀ ਤੁਹਾਨੂੰ ਲੱਗਦਾ ਹੈ ਕਿ ਨੀਂਦ ਸਿਰਫ ਆਰਾਮ ਲਈ ਹੁੰਦੀ ਹੈ? ਸੱਚਾਈ ਇਹ ਹੈ ਕਿ ਨੀਂਦ ਹੀ ਸਰੀਰ ਦੀ ਸਭ ਤੋਂ ਵੱਡੀ ਦਵਾਈ ਹੈ। ਅੱਜ ਤੋਂ ਅਸੀਂ ਇੱਕ ਖਾਸ ਸਫ਼ਰ ਸ਼ੁਰੂ ਕਰ ਰਹੇ ਹਾਂ, ਨੀਂਦ ਦਾ ਹਫ਼ਤਾ। ਪੂਰੇ ਹਫ਼ਤੇ ਅਸੀਂ ਛੋਟੀਆਂ ਵੀਡੀਓਜ਼ ਰਾਹੀਂ ਗੱਲ ਕਰਾਂਗੇ ਕਿ ਨੀਂਦ ਸਾਡੀ ਜ਼ਿੰਦਗੀ ਦੇ ਹਰ ਹਿੱਸੇ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਕੀ ਤੁਹਾਡੇ ਬੱਚੇ ਵੀ ਸਵੇਰੇ ਥੱਕੇ ਥੱਕੇ ਉੱਠਦੇ ਨੇ? ਕੀ ਬੱਚਿਆਂ 'ਚ ਪੜ੍ਹਨ ਦੀ ਤਾਕਤ ਘਟ ਗਈ ਹੈ? ਇਸ ਦੀ ਅਸਲ ਗੱਲ ਹੈ ਨੀਂਦ। ਜਦੋਂ ਬੱਚੇ ਪੂਰੀ ਨੀਂਦ ਨਹੀਂ ਲੈਂਦੇ ਤਾਂ ਦਿਮਾਗ ਠੀਕ ਤਰ੍ਹਾਂ ਕੰਮ ਨਹੀਂ ਕਰਦਾ, ਧਿਆਨ ਨਹੀਂ ਟਿਕਦਾ, ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ ਤੇ ਸਵੇਰੇ ਉੱਠਦੇ ਹੀ ਥਕਾਵਟ ਮਹਿਸੂਸ ਹੁੰਦੀ ਹੈ। ਵਿਗਿਆਨਕ ਕਹਿੰਦੇ ਹਨ, ਜਿਹੜੇ ਬੱਚੇ ਪੜ੍ਹ ਕੇ ਸੌਂਦੇ ਨੇ ਉਹਨਾਂ ਨੂੰ ਪਾਠ ਜ਼ਿਆਦਾ ਚੰਗੀ ਤਰ੍ਹਾਂ ਯਾਦ ਰਹਿੰਦਾ ਹੈ। ਜਿਹੜੇ ਟਾਈਮ ਤੇ ਸੌਂਦੇ ਨੇ ਜਾਂ ਪੂਰੀ ਨੀਂਦ ਲੈਂਦੇ ਨੇ, ਉਹ ਸਵੇਰੇ ਫਰੈਸ਼ ਹੁੰਦੇ ਨੇ ਤੇ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟਸ ਦਿੰਦੇ ਨੇ। ਇਸ ਲਈ ਬੱਚਿਆਂ ਨੂੰ ਤੇਜ਼ ਦਿਮਾਗ ਤੇ ਤਾਜ਼ਗੀ ਦੇਣੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਦੀ ਨੀਂਦ ਪੂਰੀ ਕਰਵਾਓ। ਧੰਨਵਾਦ।